ਥਰਡ ਮੈਟਰ ਹੈਗਾ ਜੀ, ਉਹ ਜੋਧਾ ਥਾਣੇ ਦਾ ਹੈਗਾ। ਜਿਵੇਂ ਆਪਾਂ ਜਾਣਦੇ ਹਾਂ ਵੀ ਪਿਛਲੇ ਦਿਨੀਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਹੀ ਕਾਰਵਾਈ ਕਰਦੇ ਹੋਏ ਸਾਨੂੰ ਇੱਕ ਕਾਮਯਾਬੀ ਮਿਲੀ ਸੀ, ਜਦੋਂ ਅਸੀਂ ਕਮਰਸ਼ੀਅਲ ਕੁਆਂਟੀਟੀ 255 ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀਗੀ। ਉਹਦੇ ਵਿੱਚ ਅਸੀਂ ਇੱਕ ਬੰਦਾ ਬਿਕਰਮਜੀਤ ਨੂੰ ਅਰੈਸਟ ਕੀਤਾ ਤੇ ਉਹਦੀ ਬੈਕਵਰਡ ਲਿੰਕ 'ਚ ਚੱਲਦੇ ਹੋਏ ਅਸੀਂ ਦੋ ਬੰਦੇ ਹੋਰ ਜਿਹੜੇ ਹੈਗੇ ਨੇ ਉਹ ਅਰੈਸਟ ਕੀਤੇ ਹੈ। ਤੇ ਇਹਦੇ ਵਿੱਚ ਇੱਕ ਹੈਗਾ ਜੀ ਬਲਜਿੰਦਰ ਬੱਲੀ ਤੇ ਦੂਜਾ ਹੈਗਾ ਜਸਵਿੰਦਰ। ਬਲਜਿੰਦਰ ਹੈਗਾ ਜੈਤੋ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਜਸਵਿੰਦਰ ਹੈ ਝਿੰਜਰ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ। ਇਹ ਤਿੰਨੋਂ ਹੀ ਆਰਮੀ 'ਚ ਸਰਵਿੰਗ ਮੁਲਾਜ਼ਮ ਸੀਗੇ ਤੇ ਅਸੀਂ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਉਹ ਆਪਣਾ 47 ਨੰਬਰ ਮੁਕੱਦਮਾ ਥਾਣਾ ਜੋਧਾ, 2185 22 2185 6185, 2125 6185 NDPS act 'ਚ ਇਹਦੀ ਗ੍ਰਿਫਤਾਰੀ ਪਾਈ। ਜੋ ਇਹ ਖੇਪ ਆਈ ਸੀਗੀ ਜੀ, ਇਹ ਬਿਲਕੁਲ ਸਰਚ ਦੇ ਦੌਰਾਨ ਇਹਨਾਂ ਨੂੰ ਮਿਲੀ ਸੀ। ਜੋ ਇਹਨਾਂ ਦਾ ਮਨ ਚੇਂਜ ਹੋਇਆ ਕਿ ਆਪਾਂ ਇਹਨੂੰ ਸਮਗਲ ਕਰੀਏ ਤੇ ਇਹਦੇ ਵਿੱਚੋਂ ਈਜ਼ੀ ਮਨੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਮਾਉਣ ਲਈ ਇਹਨਾਂ ਨੇ ਇਹਨੂੰ ਉੱਥੇ ਛੁਪਾ ਲਿਆ ਸੀਗਾ। ਤੇ ਮੁੜ ਕੇ ਫਿਰ ਜਦੋਂ ਇਹਨਾਂ ਦਾ ਤਾਲਮੇਲ ਹੋਇਆ ਬਿਕਰਮਜੀਤ ਨਾਲ, ਜਿਹੜਾ ਕਿ 7 ਮਹੀਨੇ ਪਹਿਲਾਂ ਹੀ ਉੱਥੇ ਪੋਸਟ ਹੋਇਆ ਸੀ, ਸੋ ਇਹਨਾਂ ਦਾ ਆਪਸ 'ਚ ਤਿੰਨਾਂ ਦਾ ਤਾਲਮੇਲ ਹੋ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਇਹਨੂੰ ਪੰਜਾਬ ਦੇ ਵਿੱਚ ਵੇਚ ਦਈਏ। ਸੋ ਉਸੇ ਲੜੀ ਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਇਹ ਬੰਦੇ ਅਰੈਸਟ ਕੀਤਾ ਬਿਕਰਮਜੀਤ, ਤੇ ਉਹਦੀ ਲੜੀ ਦੇ ਵਿੱਚ ਹੀ ਅੱਗੇ ਦੋ ਗ੍ਰਿਫਤਾਰੀਆਂ ਜਿਹੜੀਆਂ ਹੋਰ ਹੋਈਆਂ। ਪੁੱਛਗਿੱਛ 'ਚ ਆਇਆ ਜੀ, ਇਹ ਪਹਿਲੀ ਵਾਰੀ ਇਹਨਾਂ ਦਾ ਸੀਗਾ ਤੇ ਇਹ ਫਸਟ ਟਾਈਮ ਇੰਸਟੈਂਸ ਸੀਗਾ ਜਦੋਂ ਇਹਨਾਂ ਨੇ। ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਖੇਪ ਆਈ ਸੀਗੀ, ਉਹਦੇ ਵਿੱਚੋਂ ਕੁਝ ਸਮਾਨ ਗੁਰਦੇਵ ਦੇ ਨੂੰ ਵੀ ਦਿੱਤਾ ਗਿਆ ਸੀਗਾ, ਉਹਨੇ ਵੀ ਅੱਗੇ ਵੇਚਿਆ ਹੈਗਾ, ਉਹਨੂੰ ਅਸੀਂ ਫੜਿਆ। ਹਜੇ ਇਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਰ ਬਾਕੀ ਹੈ, ਉਹ ਮੈਂ ਤੁਹਾਨੂੰ ਡਿਟੇਲ ਸ਼ੇਅਰ ਨਹੀਂ ਕਰ ਸਕਦਾ। ਗੁਰਦੇਵ ਗ੍ਰਿਫਤਾਰ ਹੈ, ਪਰ ਇਸ ਤੋਂ ਇਲਾਵਾ ਦੋ ਹੋਰ ਹਜੇ ਪੈਂਡਿੰਗ ਹੈ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੀ ਆਪਾਂ ਗੱਲ ਕਰਦੇ ਹਾਂ, ਇਸ ਕੇਸ ਦੇ ਵਿੱਚ ਅਸੀਂ ਬੈਕਵਰਡ ਲਿੰਕਸ ਤਾਂ ਗਏ ਗਏ, ਜਿਹਦੇ ਵਿੱਚ ਦੋ ਬੰਦੇ ਫੜੇ। ਫਾਰਵਰਡ ਲਿੰਕ ਦੇ ਵਿੱਚ ਗੁਰਦੇਵ ਨੋਮੀਨੇਟ ਹੋ ਕੇ ਅਰੈਸਟ ਹੋਇਆ ਤੇ ਦੋ ਹੋਰ ਫਾਰਵਰਡ ਲਿੰਕ 'ਚ ਹਲੇ ਬਾਕੀ ਹੈਗੇ ਨੇ। ਸੋ ਉਹ ਵੀ ਅਸੀਂ ਜਲਦ ਗ੍ਰਿਫਤਾਰ ਕਰਕੇ ਤੁਹਾਨੂੰ ਉਹਦੇ ਬਾਰੇ ਵੱਖਰੀ ਅਸੀਂ ਜਾਣਕਾਰੀ ਦੇਵਾਂਗੇ। ਹਾਂ, ਇਹ ਤਿੰਨੋਂ ਸ਼੍ਰੀਨਗਰ 'ਚ ਪੋਸਟਡ ਸੀਗੇ। ਜਿਹੜਾ ਗੁਰਦੇਵ ਹੈਗਾ, ਇਹ ਸਾਡਾ ਆਪਣੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਦਾ ਹੀ ਹੈ। ਇਹ ਪ੍ਰਾਈਵੇਟ ਬੰਦਾ ਹੈ, ਇਹਦਾ ਕੋਈ ਸੰਬੰਧ ਨਹੀਂ। ਦੇਖੋ, ਮੈਂ ਇਹ ਦੱਸਣਾ ਚਾਹਾਂਗਾ ਜੀ, ਆਪਾਂ ਯੂਨਿਟ ਤੋਂ ਜ਼ਿਆਦਾ ਆਪਾਂ ਇਹਨਾਂ ਦੇ ਕ੍ਰਾਈਮ ਜੋ ਕੀਤਾ ਹੈ ਉਸ ਤੇ ਫੋਕਸ ਕਰਨਾ ਚਾਹੀਦਾ। ਸੋ ਉਹ ਮੈਟਰ ਨਹੀਂ ਕਰਦਾ, ਜਿਹੜਾ ਉਹਨੇ ਕ੍ਰਾਈਮ ਕੀਤਾ ਉਹ ਜ਼ਿਆਦਾ ਵੱਡਾ ਕੀਤਾ, ਉਹ ਜਿਹੜਾ ਮੈਂ ਤੁਹਾਨੂੰ ਬਰੀਫ। ਨਹੀਂ, ਜਿਵੇਂ ਮੈਂ ਦੱਸਿਆ ਨਾ ਜੀ, ਇਹਦੀ ਜਿਹੜੀ ਫਾਰਵਰਡ ਲਿੰਕ ਹੈਗਾ ਹੁਣ ਉਹ ਸਾਨੂੰ ਤੋੜਨਾ ਬਾਕੀ ਹੈ ਸਾਡਾ, ਜਿਹੜੇ ਦੋ ਬੰਦੇ ਫੜਨੇ ਬਾਕੀ ਹੈ ਉਹਨਾਂ ਤੋਂ ਖੁਲਾਸੇ ਹੋਣਗੇ ਵੀ ਜਿਹੜੀ ਇਹ ਖੇਪ ਸੀ ਇਹ ਅੱਗੇ, ਕਿਉਂਕਿ ਖੇਪ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਨਾਲ ਐਡੀਸ਼ਨ ਵੀ ਸੀਗੀ ਕੁਝ, ਤੇ ਉਹ ਉਹਨਾਂ ਨੇ ਅੱਗੇ ਜੋ ਪ੍ਰੀਲਿਮਿਨਰੀ ਪੁੱਛਗਿੱਛ ਆਇਆ ਵੀ ਗੁਰਦੇਵ ਤੇ ਉਹਦੇ ਪਲੱਸ ਜਿਹੜੇ ਦੋ ਹੋਰ ਸਾਥੀ ਸੀ ਉਹਨਾਂ ਨੇ ਅੱਗੇ ਉਹ ਉਹਨਾਂ ਨੂੰ ਵੇਚਿਆ ਹੈਗਾ। ਸੋ ਉਹ ਅਸੀਂ ਫੜਨੇ ਹਲੇ ਬਾਕੀ। ਉਹ ਪ੍ਰਾਈਵੇਟ ਬੰਦੇ ਆ ਜੀ, ਉਹ ਪ੍ਰਾਈਵੇਟ ਬੰਦੇ ਆ, ਜ਼ਿਲ੍ਹਾ ਲੁਧਿਆਣੇ ਦਿਹਾਤੀ ਨਾਲ ਹੀ ਸੰਬੰਧਿਤ ਹੈ।